ਹਾਂਜੀ, ਅੱਜ ਗੱਲ ਕਰਦੇ ਹਾਂ ਜੀ, ਭਾਰਤ ਦੇ ਵਿੱਚ ਸਟਾਰਲਿੰਕ ਦਾ ਪ੍ਰਵੇਸ਼ ਹੋ ਚੁੱਕਿਆ ਹੈ। ਏਅਰਟੈਲ ਤੇ ਜੀਓ ਦੋਨਾਂ ਨੇ ਜਿਹੜਾ ਕੰਪਰੋਮਾਈਜ਼ ਸਟਾਰਲਿੰਕ ਨਾਲ ਕੀਤਾ, ਇਸ ਤਰ੍ਹਾਂ ਲੱਗਦਾ ਹੈ ਜਿਵੇਂ ਬੀਜੇਪੀ ਤੇ ਕਾਂਗਰਸ ਭਾਰਤ ਦੇ ਵਿੱਚ ਇਕੱਠੀ ਹੋ ਕੇ ਵੋਟਾਂ ਲੋਕਾਂ ਤੋਂ ਮੰਗ ਰਹੇ ਹੋਣ। ਇਹਦੇ ਵਿੱਚ ਹੁਣ ਸਟਾਰਲਿੰਕ ਤੇ ਜੀਓ ਇਸ ਵਕਤ ਇਕੱਠੇ ਹੋ ਕੇ ਸਟਾਰਲਿੰਕ ਦਾ ਪ੍ਰਚਾਰ ਪ੍ਰਸਾਰ ਕਰਨਗੇ ਤੇ ਉਹਨਾਂ ਦੇ ਸੈਟੇਲਾਈਟ ਜਿਹੜੇ ਬਾਕਸ ਨੇ, ਡੱਬੇ ਨੇ, ਉਹ ਵੇਚਣਗੇ ਭਾਰਤ ਦੇ ਵਿੱਚ। ਇਸ ਤੋਂ ਪਹਿਲਾਂ ਦੋਨੇ ਕੰਪੀਟੀਟਰ ਸੀਗੇ, ਪਰ ਹੁਣ ਜੀਓ ਮੁਕੇਸ਼ ਅੰਬਾਨੀ ਦਾ ਤੇ ਏਅਰਟੈਲ ਮਿੱਤਲ ਸਾਹਿਬ ਦਾ, ਇਹ ਇਕੱਠੇ ਕੰਮ ਕਰਨਗੇ। ਇਹਨਾਂ ਦੇ ਵਿੱਚੋਂ ਪਹਿਲਾਂ ਕਾਫੀ ਦੋ ਹਜ਼ਾਰ ਵੀਹ ਦੇ ਵਿੱਚ ਕਾਫੀ ਵਿਰੋਧ ਜਤਾਇਆ ਗਿਆ ਸੀਗਾ ਸਟਾਰਲਿੰਕ ਤੇ ਦੋਨਾਂ ਕੰਪਨੀਆਂ ਵੱਲੋਂ, ਤੇ ਇਹ ਕਿਹਾ ਜਾਂਦਾ ਸੀਗਾ ਕਿ ਭਾਰਤ ਦੇ ਸਫ਼ਿਆਂ ਦੇ ਵਿੱਚ ਕਿ ਉਹਨਾਂ ਨੂੰ ਸਟਾਰਲਿੰਕ ਦੀ ਲੋੜ ਨਹੀਂ ਹੈਗੀ। ਤੇ ਉਹ ਕਿਸੇ ਹੱਦ ਤੱਕ ਇਹ ਗੱਲ ਸਹੀ ਵੀ ਸੀ, ਕਿਉਂਕਿ ਜੇ ਸਟਾਰਲਿੰਕ ਭਾਰਤ ਦੇ ਵਿੱਚ ਆਊਗਾ ਤਾਂ ਜਿਹੜੀਆਂ ਭਾਰਤ ਦੀਆਂ ਕੰਪਨੀਆਂ ਜਿੱਦਾਂ ਸਟਾਰ ਏਅਰਟੈਲ ਜਾਂ ਜੀਓ, ਇਹਨਾਂ ਨੂੰ ਕਾਫੀ ਜਿਹੜਾ ਉਹ ਨੁਕਸਾਨ ਹੋਣਾ। ਪਰ ਕਿਸ ਮਜਬੂਰੀ ਦੇ ਵਿੱਚ ਜਿਹੜਾ ਭਾਰਤ ਆ ਉਹ ਹਰ ਚੀਜ਼ ਆਪਣੀ ਯੂ ਐਸ ਏ ਦੇ ਹਵਾਲੇ ਕਰਦਾ ਜਾ ਰਿਹਾ, ਜਿਹਦੇ ਵਿੱਚ ਸਟਾਰਲਿੰਕ ਤੇ ਆ ਹੀ ਰਿਹਾ, ਨਾਲ ਦੀ ਨਾਲ ELON MUSK ਦੀ ਟੈਸਲਾ, ਸਭ ਨੂੰ ਪਤਾ ਹੈ ਕਿ ਟੈਸਲਾ ਇਸ ਵਕਤ ਬੁਰੇ ਤਰੀਕੇ ਨਾਲ ਵਰਲਡ ਦੀ ਮਾਰਕੀਟ ਦੇ ਵਿੱਚ ਫਸੀ ਹੋਈ ਹੈ, ਕਿਉਂਕਿ ਉਸ ਨੂੰ ਸਭ ਤੋਂ ਵੱਡਾ ਜਿਹੜਾ ਕੰਪੀਟੀਟਰ ਉਹਨਾਂ ਦਾ B Y D, ਜਿਹੜੀ ਮੇਡ ਇਨ ਚਾਈਨਾ, ਚਾਈਨਾ ਦੀਆਂ ਇਲੈਕਟ੍ਰਿਕ ਗੱਡੀਆਂ ਕਾਫੀ ਜਿਹੜਾ ਉਹਨਾਂ ਨੂੰ ਕੰਪੀਟੀਸ਼ਨ ਦੇ ਰਹੀਆਂ। ਪਰ ਭਾਰਤ ਦੇ ਵਿੱਚ ਟੈਸਲਾ ਦਾ ਇਸ ਵਕਤ ਜਾਣਾ ਤੇ ਜਿਹੜਾ ਟੈਕਸ ਆ ਉਹ ਕਾਫੀ ਘੱਟ ਹੋ ਜਾਣਾ, ਪਚਾਸੀ ਪਰਸੈਂਟ ਤੋਂ ਘੱਟ ਕੇ ਸਿੱਧਾ ਪੰਦਰਾਂ ਜਾਂ ਦਸ ਪਰਸੈਂਟ ਰਹਿ ਜਾਣਾ, ਇਹ ਭਾਰਤ ਦੀ ਮਾਰਕੀਟ ਵਾਸਤੇ ਕੋਈ ਚੰਗਾ ਸੰਕੇਤ ਨਹੀਂ ਹੋਊਗਾ। ਇਹਦੇ ਵਿੱਚ ਤੇ ELON MUSK ਆਬਵੀਅਸਲੀ ਬੜਾ ਸੋਹਣਾ ਬਿਜ਼ਨਸ ਕਰ ਸਕਦੇ ਆ ਭਾਰਤ ਦੇ ਵਿੱਚ, ਜੇਕਰ ਉਹਨਾਂ ਦਾ ਕਾਫੀ ਕਾਫੀ ਚੀਜ਼ਾਂ ਜਿਹੜੀਆਂ ਕਾਫੀ ਗੱਡੀਆਂ ਉਹਨਾਂ ਦੀਆਂ ਵਿਕ ਜਾਣੀਆਂ ਹੈਗੀਆਂ, ਉਹ ਇਸ ਤਰ੍ਹਾਂ ਉਮੀਦ ਕੀਤੀ ਜਾ ਸਕਦੀ। ਪਹਿਲਾ ਜਿਹੜਾ ਸ਼ੋਰੂਮ ਆ ਉਹ ਬੰਬੇ ਦੇ ਵਿੱਚ ਜਗ੍ਹਾ ਦੇਖ ਲਈ ਗਈ ਹੈ ਤੇ ਨਿਸ਼ਚਿਤ ਕੀਤੀ ਗਈ ਹੈ, ਤੇ ਤਕਰੀਬਨ ਆਉਣ ਵਾਲੇ ਮਹੀਨੇ ਦੇ ਵਿੱਚ ਉਹ ਮੁਕੰਮਲ ਤੌਰ ਤੇ ਤਿਆਰ ਹੋ ਜਾਣਗੀਆਂ ਤੇ ਗੱਡੀਆਂ ਦੀ ਸਪਲਾਈ ਵੀ ਕਹਿੰਦੇ ਸ਼ੁਰੂ ਹੋ ਚੁੱਕੀ ਹੈ। ਮੋਦੀ ਸਾਹਿਬ ਦੀ ਇਸ ਮੀਟਿੰਗ ਤੋਂ ਬਾਅਦ, ਜਿੱਥੇ ELON MUSK ਆਪਦੇ ਬੱਚਿਆਂ ਦੇ ਨਾਲ ਮੋਦੀ ਸਾਹਿਬ ਦੇ ਪੂਰੇ ਹਮਲੇ ਹਮਲੇ ਦੇ ਨਾਲ ਆਪਦੀ ਫੈਮਿਲੀ ਲੈ ਕੇ ਬੈਠ ਗਏ ਸੀਗੇ, ਜਿੱਥੇ ਭਾਰਤ ਦੇ ਸਫਿਆਂ ਦੇ ਵਿੱਚ ਇਸ ਚੀਜ਼ ਨੂੰ ਚੰਗਾ ਨਹੀਂ ਸਮਝਿਆ ਗਿਆ ਸੀਗਾ, ਪਰ ਜਿਸਕੀ ਲਾਠੀ ਉਸਕੀ ਬੈਂਸ ਵਾਲਾ ਕੰਮ ਹੋਇਆ ਪਿਆ ਹੈਗਾ। ਤੇ ਨਾਲ ਦੀ ਨਾਲ ਕਾਰਾਂ ਵੀ ਲੈਣੀਆਂ ਪੈ ਰਹੀਆਂ, ਨਾਲ ਦੀ ਨਾਲ ਸਟਾਰਲਿੰਕ ਵੀ ਲੈਣਾ ਪੈ ਰਿਹਾ। ਸਟਾਰਲਿੰਕ ਦੀ ਇੱਕ ਜਿਹੜੀ ਚੰਗੀ ਗੱਲ ਆ ਉਹ ਆਪਾਂ ਤੁਹਾਨੂੰ ਦੱਸਦੇ ਜਾਂਦੇ ਆ। ਸਟਾਰਲਿੰਕ ਸੈਟੇਲਾਈਟ ਨਾਲ ਚੱਲੂਗਾ ਕਿ ਬ੍ਰੌਡਬੈਂਡ ਜਾਂ ਆਪਟੀਕਲ ਕੇਬਲਾਂ ਦੇ ਨਾਲ ਨਹੀਂ।
ਸੈਟਲਾਈਟ ਦੇ ਚੱਲਣ ਦੇ ਨਾਲ ਭਾਰਤ ਦੇ ਵਿੱਚ ਇਸ ਵਕਤ ਜਿਹੜਾ ਅੰਕੜਾ ਸਾਹਮਣੇ ਆਉਂਦਾ, ਤਕਰੀਬਨ ਸੱਠ ਪਰਸੈਂਟ ਜਿਹੜੇ ਲੋਕ ਆ ਉਹ ਇੰਟਰਨੈਟ ਦੀ ਵਰਤੋਂ ਕਰਦੇ, ਜਾਂ ਸੱਠ ਪਰਸੈਂਟ ਜਿਹੜਾ ਖੇਤਰਫਲ ਆ ਭਾਰਤ ਦਾ ਉੱਥੇ ਇੰਟਰਨੈਟ ਉਪਲਬਧ ਹੈਗਾ। ਪਰ ਜਿਹੜਾ ਚਾਲੀ ਪਰਸੈਂਟ ਰਹਿੰਦਾ ਏਰੀਆ ਜਿੱਥੇ ਜੰਗਲ ਵਗੈਰਾ ਜਾਂ ਰੇਂਜ ਤੋਂ ਦੂਰ ਆ ਜਾਂਦੇ ਜਾਂ ਆਪਟੀਕਲ ਕੇਬਲਾਂ ਨਹੀਂ ਪਹੁੰਚਾਈਆਂ ਜਾਂਦੀਆਂ, ਜਿੱਦਾਂ ਕਿ ਦੋ ਹਜ਼ਾਰ ਵੀਹ ਦੇ ਵਿੱਚ ਮੋਦੀ ਸਾਹਿਬ ਨੇ ਕਰੋਨਾ ਦੇ ਵਿੱਚ ਕਿਹਾ ਸੀਗਾ ਕਿ ਉਹ ਸੱਠ ਹਜ਼ਾਰ ਪਿੰਡਾਂ ਦੇ ਵਿੱਚ ਜਿਹੜੀ ਉਹ ਪਹੁੰਚਾ ਦੇਣਗੇ ਆਪਟੀਕਲ ਕੇਬਲਾਂ ਦੇ ਰਾਹੀਂ ਇੰਟਰਨੈਟ ਤੇ ਬਰੋਡਬੈਂਡ। ਬਟ ਹੁਣ ਜਿਹੜਾ ਸਮਾਂ ਆ ਗਿਆ ਕਿ ਉਹ ਸਟਾਰਲਿੰਕ ਦਾ ਆ ਗਿਆ ਕਿ ਉਹ ਕੇਬਲਾਂ ਵਾਲਾ ਜਿਹੜਾ ਚੱਕਰ ਆ ਉਹ ਵਿੱਚ ਹੀ ਰਹਿ ਜਾਣਾ, ਕਿਉਂਕਿ ਸੈਟਾਲਾਈਟ ਦੇ ਰਾਹੀਂ ਕਿਸੇ ਵੀ ਕੇਬਲ ਜਾਂ ਕਿਸੇ ਚੀਜ਼ ਦੀ ਲੋੜ ਨਹੀਂ ਪੈਣੀ। ਕੇਬਲ ਬਾਕਸ ਆ ਜਿਹੜੇ ਏਅਰਟੈਲ ਤੇ ਜੀਓ ਖੁਦ ਵੇਚਣਗੇ। ਹਾਂਜੀ, ਨਾਲ ਦੀ ਨਾਲ ਇੱਥੇ ਜਿਹੜਾ ਕੰਪੀਟੀਸ਼ਨ ਆ ਉਹ ਅਡਾਨੀ ਸਾਹਿਬ ਤੇ ਮੁਕੇਸ਼ ਅੰਬਾਨੀ ਸਾਹਿਬ ਦੇ ਵਿੱਚ ਵੀ ਹੋਣ ਵਾਲਾ ਹੈਗਾ, ਕਿਉਂਕਿ ਭਾਰਤ ਦੇ ਸੂਚਨਾ ਪ੍ਰਸਾਰਣ ਮੰਤਰੀ ਨੇ ਇੱਕ ਟਵੀਟ ਕਰਕੇ ਜਿਹਦੇ ਵਿੱਚ ਕਿਹਾ ਕਿ ਜਿਹੜੀ ਜਿਹੜੀ ਸਟਾਰਲਿੰਕ ਅਸੀਂ ELON MUSK ਆ ਉਹਨਾਂ ਦਾ welcome ਕਰਦੇ ਹਾਂ, ਪਰ ਥੋੜ੍ਹੇ ਟਾਈਮ ਬਾਅਦ ਕਿਸ ਪ੍ਰੈਸ਼ਰ ਦੇ ਵਿੱਚ ਉਹ ਜਿਹੜੀ ਉਹ ਟਵੀਟ ਹਟਾ ਦਿੱਤੀ ਗਈ ਤੇ ਇਸ ਨੂੰ ਚੱਕਿਆ ਐਨ ਡੀ ਟੀ ਵੀ ਨੇ। ਐਨ ਡੀ ਟੀ ਵੀ ਹੈਗਾ ਜੀ ਅਡਾਨੀ ਸਾਹਿਬ ਦਾ ਚੈਨਲ ਹੈਗਾ, ਤੇ ਨਿਊਜ਼ ਅਠਾਰਾਂ ਮੁਕੇਸ਼ ਅੰਬਾਨੀ ਸਾਹਿਬ ਦਾ। ਮੁਕੇਸ਼ ਅੰਬਾਨੀ ਸਾਹਿਬ ਦੇ ਨਿਊਜ਼ ਅਠਾਰਾਂ ਤੇ ਜਿਹੜਾ ਲਗਾਤਾਰ ਜ਼ਹਿਰ ਘੋਲਦਾ ਰਹਿੰਦਾ ਕਿ ਹਿੰਦੂ ਮੁਸਲਿਮ ਜਿਹੜਾ ਚੱਲਦਾ ਹੀ ਰਹਿੰਦਾ ਉਹਦੇ ਤੇ, ਤੇ ਅਡਾਨੀ ਸਾਹਿਬ ਦਾ ਜਿਹੜਾ ਐਨ ਡੀ ਟੀ ਵੀ ਜਿਹਦੇ 'ਚ ਰਵੀਸ਼ ਕੁਮਾਰ ਪਹਿਲਾਂ ਕੰਮ ਕਰਦੇ ਸੀਗੇ, ਤੇ ਇਹ ਜਿਹੜੀ ਗੱਲ ਆ ਕਿਤੇ ਨਾ ਕਿਤੇ ਇਹ ਜਿਹੜਾ ਵਿਚਲਾ ਜਿਹੜਾ ਪਾੜ ਜਿਹੜਾ ਪੈ ਰਿਹਾ, ਜਿਹੜੀ ਭਾਰਤ ਦੇ ਅੰਦਰ ਜਿਹੜੀ ਜਿਹੜੀ ਟ੍ਰੇਡ ਵਾਰ ਚੱਲਣੀ ਹੈਗੀ ਆ ਉਹਦਾ ਪਹਿਲਾ ਸੰਕੇਤ ਹੈਗਾ। ਅਡਾਨੀ ਤੇ ਸਾਡਾ ਸਿੱਧਾ ਇਸ਼ਾਰਾ ਅਡਾਨੀ ਸਾਹਿਬ ਤੇ ਮੁਕੇਸ਼ ਅੰਬਾਨੀ ਸਾਹਿਬ ਦੇ ਵੱਲ ਹੈਗਾ ਕਿ ਜਿਹੜੀ ਇਹਨਾਂ ਦੀ ਅੰਦਰ ਖਾਤੇ ਜਿਹੜੀ ਉਹ ਟ੍ਰੇਡ ਵਾਰ ਚੱਲੂਗੀ ਚੱਲੂਗੀ। ਹਾਂਜੀ, ਨਾਲ ਦੀ ਨਾਲ ਇੱਕ ਗੱਲ ਕਰਦੇ ਹਾਂ ਜੀ ਟੈਸਲਾ ਬਾਰੇ। ਟਰੰਪ ਸਾਹਿਬ ਖੁਦ ਇੱਕ ਕਾਨਫਰੰਸ ਵਿੱਚ ਕਹਿ ਰਹੇ ਕਿ ਉਹਨਾਂ ਨੇ ਟੈਸਲਾ ਦੀ ਗੱਡੀ ਖਰੀਦੀ, ਉਹ ਪੂਰੀ ਚੰਗੀ ਤਰ੍ਹਾਂ ਆਪਣੀ ਯਾਰੀ ਜਿਹੜੀ ਉਹ ELON MUSK ਦੇ ਨਾਲ ਨਿਭਾ ਰਹੇ ਆ। ਜਿਵੇਂ ਕਿਸੇ ਟਾਈਮ ਤੇ ਮੁਕੇਸ਼ ਅੰਬਾਨੀ ਸਾਹਿਬ ਦੇ ਨਾਲ ਮੋਦੀ ਸਾਹਿਬ ਬ੍ਰਾਂਡ ਐਂਬੈਸਡਰ ਬਣ ਕੇ ਜੀਓ ਦਾ ਪ੍ਰਸਾਰ ਕਰਦੇ ਸੀਗੇ, ਤੇ ਉਸੇ ਤਰ੍ਹਾਂ ਜਿਹੜੇ ELON MUSK ਆ ਉਹਨਾਂ ਦਾ ਜਿਹੜਾ ਪਾ ਪ੍ਰਸਾਰ ਆ, ਪ੍ਰਚਾਰ ਤੇ ਪ੍ਰਸਾਰ ਆ ਉਹ ਆਪਣੇ ਡੋਨਲਡ ਟਰੰਪ ਕਰਦੇ ਹੈਗੇ ਆ। ਇਹ ਜਿਹੜੀ ਜਿਹੜੀ ਜੀਓ ਪੋਲੀਟਿਕਸ ਆ ਉਹ ਟਰੰਪ ਸਾਹਿਬ ਦੇ ਆਉਣ ਦੇ ਨਾਲ ਕਾਫੀ ਚੇਂਜ ਹੋ ਚੇਂਜ ਹੋਈ ਹੋਈ ਆ, ਤੇ ਕਈਆਂ ਦਾ ਇਹ ਇਹ ਵੀ ਮੰਨਣਾ ਹੈਗਾ ਕਿ ਇਹ ਜਿਹੜਾ ਰੀਸੈਟ ਹੋ ਰਿਹਾ, ਹਰ ਬੰਦਾ ਜੀਓ ਪੋਲੀਟਿਕਸ ਨੂੰ ਰੀਸੈਟ ਕਹਿ ਕੇ ਆਪਦੇ ਤੌਰ ਤਰੀਕਿਆਂ ਦੇ ਨਾਲ ਸਮਝਣ ਤੇ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਸਾਡਾ ਕੰਮ ਹੈਗਾ ਕਿ ਜਿਹੜੀ ਜਾਣਕਾਰੀ ਆ ਉਹ ਆਪਣੇ ਲੋਕਾਂ ਤੱਕ ਪਹੁੰਚਾਉਣੀ, ਕਿਉਂਕਿ ਸਾਡਾ ਸਾਰੇ ਦਾ ਸਾਰਾ ਪੰਜਾਬੀ ਮੀਡੀਆ ਦਾ ਜ਼ੋਰ ਜਿਹੜੀ ਉਹ ਕੁੜੀ ਆ ਆਪਣੀ ਸੁਨੰਦਾ ਸ਼ਰਮਾ ਤੇ ਉਹ ਜਿਹੜਾ ਇੱਕ ਉਹਨਾਂ ਦਾ ਉਹਦਾ ਜਿਹੜਾ ਗੀਤਾਂ ਦਾ ਰੌਲਾ ਜਾਂ ਉਹਦੇ ਉਹਦੇ ਚੱਕਰਾਂ ਦੇ ਵਿੱਚ ਪਈ ਹੋਈ ਆ।
ਤੇ ਜ਼ਿਆਦਾਤਰ ਜਿਹੜੀ ਜਾਣਕਾਰੀ ਹੁੰਦੀ ਹੈ ਕਿ ਉਹ ਸਾਡੇ ਪੰਜਾਬੀ ਮੀਡੀਆ ਦੇ ਵਿੱਚ ਆਉਂਦੀ ਨਹੀਂ, ਤੇ ਸਾਡਾ ਫਰਜ਼ ਬਣਦਾ ਕਿ ਤੁਹਾਨੂੰ ਕੱਲੀ ਕੱਲੀ ਗੱਲ ਤੇ ਸਹੀ ਤਰੀਕੇ ਨਾਲ ਗੱਲ ਤੁਹਾਡੇ ਤੱਕ ਪਹੁੰਚਾਈ ਜਾਵੇ। ਹਾਂਜੀ, ਅਖੀਰ ਦੇ ਵਿੱਚ ਜੀ ਇਹ ਜਿਹੜੀ ਸਾਰੀ ਵਾਰਤਾਲਾਪ ਹੈ, ਇਸ ਨੂੰ ਆਪਾਂ ਇਸ ਤਰੀਕੇ ਨਾਲ ਸਮਝਣ ਦੇ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਸੀਂ ਇਹ ਗੱਲ ਨੂੰ ਇਸ ਤਰ੍ਹਾਂ ਸਮਝਦੇ ਆ ਕਿ ਜਿਹੜੇ ਸਟਾਰਲਿੰਕ ਜਾਂ ਟੈਸਲਾ ਦਾ ਭਾਰਤ ਦੇ ਵਿੱਚ ਆ ਕੇ ਇੱਕ ਤਰੀਕੇ ਦੇ ਨਾਲ ਸਟਾਰਲਿੰਕ ਨੇ ਤਾਂ ਕਬਜ਼ਾ ਹੀ ਕਰ ਲੈਣਾ ਹੈਗਾ ਜਿਹੜਾ ਸਾਰੇ ਦੇ ਸਾਰੇ ਟੈਕ ਦੇ ਉੱਤੇ, ਤੇ ਪਲੱਸ ਦੂਸਰੀ ਜਿਹੜੀ ਟੈਸਲਾ ਦਾ ਉੱਥੇ ਜਾਣਾ ਸਿੱਧੇ ਜਾਂ ਅਸਿੱਧੇ ਤੌਰ ਤੇ, ਇਹ ਭਾਰਤ ਦੀਆਂ ਜਿਹੜੀ ਆਟੋ ਇੰਡਸਟਰੀ ਉਹਦੇ ਲਈ ਕਾਫੀ ਖਤਰਨਾਕ ਹੈ। ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਸਮਝਦੇ? ਮੇ ਸਾਡਾ ਤਕਰੀਬਨ ਤਕਰੀਬਨ ਇਸ ਦਾ ਮੰਨਣਾ ਹੈਗਾ ਕਿ ਜਿਹੜੇ ਅਡਾਨੀ ਸਾਹਿਬ ਦੇ ਕੇਸ ਨੇ ਉਹਦੇ ਪਿੱਛੇ ਇਹ ਨੇ, ਜਾਂ ਟਰਾਂਸਲੇਟ ਇੰਪ੍ਰੈਸ਼ਨ ਦੇ ਥੱਲੇ ਜਾ ਕੇ ਜਿਹੜੇ ਜਿਹੜੇ ਕਤਲ ਕੀਤੇ ਗਏ, ਜਿਹਦੇ ਵਿੱਚ ਯੂ ਐਸ ਏ ਦਾ ਇਹ ਮੰਨਣਾ ਹੈਗਾ ਕਿ ਇਹ ਭਾਰਤ ਦੀਆਂ ਭਾਰਤ ਦੇ ਮੇਨ ਜਿਹੜੇ ਬੰਦੇ ਨੇ, ਤਕਰੀਬਨ ਅਮਿਤ ਸ਼ਾਹ ਤੱਕ ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਜਾਂਦੀ ਆ, ਉਹ ਉੱਥੇ ਹੀ ਰੁਕ ਉਹ ਰੁਕ ਜਾਵੇ, ਤਾਂ ਕਰਕੇ ਇੰਨੀਆਂ ਜਿਹੜੀਆਂ ਛੋਟਾਂ ਦਿੱਤੀਆਂ ਜਾਂਦੀਆਂ। ਆਪਾਂ ਅੱਗੇ ਵੀ ਜੀਓਪੋਲਿਟਿਕਸ ਦੇ ਵਿੱਚ ਜਦੋਂ ਵੀ ਆਪਾਂ ਗੱਲ ਕਰਦੇ, ਨਾ ਤਾਂ ਕੋਈ ਕਿਸੇ ਦਾ ਦੋਸਤ ਤੇ ਨਾ ਹੀ ਕੋਈ ਕਿਸੇ ਦਾ ਮਿੱਤਰ ਹੈਗਾ। ਬਿਜ਼ਨਸ ਬਹੁਤ ਜ਼ਿਆਦਾ ਮੈਟਰ ਕਰਦਾ। ਕੀ ਇਹ ਬਿਜ਼ਨਸ ਇੰਨਾ ਮੈਟਰ ਕਰਦਾ ਕਿ ਜਿਹੜੇ ਅਡਾਨੀ ਸਾਹਿਬ ਦੇ ਕੇਸ ਨੇ ਜਾਂ ਜਿਹੜਾ ਭਾਈ ਨਿੱਝਰ ਸਿੰਘ ਦਾ ਕੇਸ ਕਤਲ ਜਿਹੜਾ ਚੱਲਦਾ ਸੀਗਾ ਯੂ ਐਸ ਏ ਤੇ ਇੰਡੀਆ ਦੇ ਵਿਚਾਲੇ, ਜਿਹੜੇ ਉਹ ਜਿਹੜਾ ਕੇਸ ਚੱਲਦਾ ਕਿ ਉਹ ਠੰਡੇ ਬਸਤੇ ਵਿੱਚ ਬਸਤੇ ਵਿੱਚ ਪਾ ਦਿੱਤੇ ਜਾਣਗੇ, ਜਾਂ ਅਡਾਨੀ ਸਾਹਿਬ ਦਾ ਵੀ ਜਿਹੜਾ ਕੇਸ ਹੈਗਾ ਕਿ ਉਹ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਊਗਾ? ਇਸ ਗੱਲ ਨੂੰ ਤੁਸੀਂ ਕਿਸ ਤਰ੍ਹਾਂ ਲੈਣਾ, ਤੁਸੀਂ ਕਮੈਂਟ ਬਾਕਸ ਵਿੱਚ ਕਰਕੇ ਦੱਸ ਸਕਦੇ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਹੋ ਜਾਊਗਾ। ਜੇਕਰ ਅਡਾਨੀ ਸਾਹਿਬ ਦੇ ਕਿਸੇ ਵੀ ਤਰ੍ਹਾਂ ਦੀ ਗਾਜ ਨਹੀਂ ਡਿੱਗਦੀ ਤਾਂ ਇਹਦਾ ਮਤਲਬ ਇਹ ਹੈ ਕਿ ਅਡਾਨੀ ਸਾਹਿਬ ਨੇ ਤਕਰੀਬਨ ਤਕਰੀਬਨ ਤੀਹ ਤੋਂ ਚਾਲੀ ਪਰਸੈਂਟ ਜਿਹੜਾ ਭਾਰਤ ਆ ਉਹ ELON MUSK ਤੇ ਟਰੰਪ ਸਾਹਿਬ ਦੇ ਪੈਰਾਂ 'ਤੇ ਲਿਜਾ ਕੇ ਰੱਖਤਾ, ਰੱਖ ਮੋਦੀ ਸਾਹਿਬ ਦੇ ਰਾਹੀਂ ਦਿੱਤਾ। ਤੇ ਮਿਲਦੇ ਹਾਂ ਜੀ ਅਗਲੀ ਛੋਟੀ ਜਿਹੀ ਵੀਡੀਓ ਤੇ, ਤਦ ਤੱਕ ਰੱਬ ਰਾਖਾ।